ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਸੰਗਰੂਰ ਦੇ ਸੁਨਾਮ ਦੇ ਸੂਲਰ ਘਰਾਟ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਜੀਰੀ ਦੀ ਫਸਲ ਲੱਗਣ ਨੂੰ ਤਿਆਰ ਹੋਈਆਂ ਖੜੀਆਂ ਹਨ, ਉੱਥੇ ਹੀ ਕਿਸਾਨਾਂ ਵੱਲੋਂ, ਕਿਉਂਕਿ ਗੱਲ ਕਰੀਏ ਤਾਂ ਛੇਵੇਂ ਮਹੀਨੇ ਫਸਲ ਜੀਰੀ ਲਾਉਣ ਲਈ ਤਿਆਰੀ ਕੀਤੀ ਜਾਂਦੀ ਹੈ, ਪਰ ਪਈ ਨਹਿਰ ਦੇ ਪਾੜ ਨੇ ਇੱਕ ਆਪਦੇ ਆਪ 'ਚ ਸਵਾਲ ਪੈਦਾ ਕਰ ਦਿੱਤਾ ਹੈ, ਕਿਉਂਕਿ ਪਿਛਲੇ ਸਾਲ ਵੀ ਇਹੀ ਜਗ੍ਹਾ ਦੇ ਵਿੱਚ ਨਹਿਰ ਦਾ ਪਾੜ ਪਿਆ ਸੀ, ਪਰ ਪ੍ਰਸ਼ਾਸਨ ਨੇ ਪਿਛਲੀ ਵਾਰੀ ਦੀ ਸਬਕ ਨਾ ਲੈਂਦੇ ਹੋਏ ਇਸ ਵਾਰ ਫੇਰ ਗਲਤੀ ਕਰਦੀ ਨਜ਼ਰ ਆ ਰਹੇ ਹਨ, ਜਿੱਥੇ ਕਿ ਤਕਰੀਬਨ ਦੱਸਿਆ ਜਾ ਰਿਹਾ ਵੀ ਤਿੰਨ ਸੌ ਤੋਂ ਲੈ ਕੇ ਚਾਰ ਸੌ ਏਕੜ ਕਿਸਾਨਾਂ ਦਾ ਜੋ ਕਿ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ, ਕਿਉਂਕਿ ਕਈ ਵਾਰ ਕਿਸਾਨਾਂ ਵੱਲੋਂ ਜਿਨ੍ਹਾਂ ਵੱਲੋਂ ਫਸਲਾਂ ਲਗਾ ਦਿੱਤੀਆਂ ਗਈਆਂ ਹਨ, ਗੱਲ ਕਰੀਏ ਤਾਂ ਹਜ਼ਾਰਾਂ ਰੁਪਏ ਖਰਚਾ ਆਉਂਦਾ ਹੈ।
ਗੱਡੀ ਕਾਹਨੂੰ ਹੈ, ਇੱਧਰ ਖਿੱਚ ਗਿਆ ਬੰਨ। ਕਿਹੜਾ ਕੋਈ
ਇਸ ਦਾ ਸਵਾਲ ਪ੍ਰਸ਼ਾਸਨ ਦੇ ਕੋਲ ਦਾ ਨਜ਼ਰ ਆ ਰਿਹਾ। ਤਸਵੀਰਾਂ ਵੀ ਦੇਖ ਸਕਦੇ ਹੋ, ਚਾਰੇ ਤਰਫ ਪਾਣੀ ਪਾਣੀ ਸ਼ੁਰੂ ਹੋ ਚੁੱਕਾ ਹੈ। ਜਿੱਥੇ ਅਗਰ ਗੱਲ ਕਰੀਏ ਬਾਰਿਸ਼ ਦਾ ਸੀਜ਼ਨ ਅਜੇ ਸੀਜ਼ਨ ਸਟਾਰਟ ਹੋਣਾ ਹੈ, ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਕਿ ਪ੍ਰਸ਼ਾਸਨ ਕੁੰਭਕਰਨ ਦੀ ਨਹੀਂ ਸੁੱਤਾ ਪਿਆ ਹੈ। ਇਸ ਨੂੰ ਆਵਾਜ਼ ਲੈ ਕੇ ਜਦੋਂ ਦੂਜਾ ਮੁੱਦੇ ਚੱਕਦੇ ਹਨ ਤਾਂ ਪ੍ਰਸ਼ਾਸਨ ਹਮੇਸ਼ਾ ਕਹਿੰਦਾ ਹੈ ਕਿ ਇਹ ਗੱਲਾਂ ਉਹ ਹਨ, ਪਰ ਇਹ ਬੇਬੁਨਿਆਦ ਗੱਲਾਂ ਲੱਗਦੀਆਂ ਨਜ਼ਰ ਆਉਂਦੀਆਂ ਹਨ, ਜਿੱਥੇ ਲੱਖਾਂ ਰੁਪਏ ਪ੍ਰਸ਼ਾਸਨ ਵੱਲੋਂ ਨਹਿਰੀ ਪਾਣੀ ਦੇ ਸੁਧਾਰ ਦੇ ਲਈ ਲੱਕਾਂ ਲਾਏ ਜਾਂਦੇ ਹਨ, ਖਰਚੇ ਮੇਨਟੇਨੈਂਸ ਕੀਤੇ ਜਾਂਦੇ ਹਨ, ਔਰ ਇੱਕ ਸਵਾਲਾਂ ਦੇ ਘੇਰੇ ਵਿੱਚ ਖੜਾ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਣਕ ਦੇ ਫਸਲ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕਿਸਾਨ।
ਇਹ ਜੀ ਪਿਛਲੀ ਵਾਰੀ ਵੀ ਟੁੱਟ ਗਈ ਸੀ, ਤਕਰੀਬਨ ਆਹ ਦਿਨਾਂ 'ਚ ਟੁੱਟੀ ਸੀ। ਇਹ ਸਾਰੀ ਜਿਹੜੀ ਨਹਿਰ ਹੈ ਪਟੜੀ ਉਹ ਰਸਦੀ ਹੈ, ਇਹਦੇ ਕਰਕੇ ਇਹਦੇ ਕੋਈ ਕੋਈ ਪ੍ਰਸ਼ਾਸਨ ਗੌਰ ਨਹੀਂ ਕਰਦਾ, ਕੋਈ ਜਿਹੜਾ ਨਹਿਰੀ ਮਹਿਕਮੇ ਦੇ ਅਧਿਕਾਰੀ ਨੇ ਉਹ ਕੋਈ ਗੌਰ ਨਹੀਂ ਕਰਦਾ। ਉਹਨਾਂ ਨੂੰ ਦੱਸਿਆ ਵੀ ਗਿਆ ਸੀ ਵੀ ਇਹ ਨਹਿਰ ਜਿਹੜੀ ਹੈਗੀ ਰਸਦੀ ਆ, ਤੇ ਜੇ ਆਹ ਦੇਖ ਲਓ ਘੱਟੋ ਘੱਟ ਦੋ ਤਿੰਨ ਸੌ ਕਿੱਲੇ ਦਾ ਨੁਕਸਾਨ ਹੈ ਜਿਹੜੀ ਸਾਰੀ ਜੀਰੀ ਲੱਗੀ ਤੀ, ਤੇ ਇਹਦਾ ਹੱਲ ਹੋਣਾ ਚਾਹੀਦਾ। ਕੋਈ ਸਰਕਾਰ ਨਹੀਂ ਇੱਥੇ ਗੌਰ ਕਰ ਰਹੀ, ਕੋਈ ਵੀ ਬੰਦਾ ਅਧਿਕਾਰੀ ਨਹੀਂ ਇੱਥੇ ਆਉਂਦਾ, ਆਉਂਦੇ ਨੇ ਮੁੜ ਜਾਂਦੇ ਨੇ, ਸਾਰੀ ਨਹਿਰ ਹੀ ਲੀਕਿੰਗ ਹੈਗੀ।
ਜਿਹੜੀ ਅੱਜ ਸਾਡੇ ਨਹਿਰ ਟੁੱਟੀ ਹੈ ਨਾ ਪਿੰਡ ਖੜਿਆਲ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਇਹ ਸੂਲਰ ਘਰਾਟ ਤੋਂ ਲੈ ਕੇ ਜੇ ਆਪਾਂ ਇਹਦੇ ਹਾਲਾਤ ਦੇਖੀਏ ਨੀਲੋਵਾਲ, ਨੀਲੋਵਾਲ ਤੋਂ ਅੱਗੇ ਤੱਕ ਇਹਦਾ ਬੁਰਾ ਹਾਲ ਹੈ ਨਹਿਰ ਦਾ। ਪਿਛਲੇ ਸਾਲ ਵੀ ਇਹ ਨਹਿਰ ਟੁੱਟੀ ਸਾਡੀ, ਲੋਕਾਂ ਨੇ ਆਪ ਹੀ ਇਹਨੂੰ ਬੰਨ ਲਾਇਆ। ਲੋਕਾਂ ਦਾ ਪਿਛਲੇ ਸਾਲ ਵੀ ਪੰਜ ਛੇ ਸੌ ਕਿੱਲੇ ਦਾ ਨੁਕਸਾਨ ਹੋਇਆ, ਦੁਬਾਰਾ ਪਨੀਰੀਆਂ ਖੰਡਾਈਆਂ, ਫਿਰ ਲੋਕਾਂ ਨੇ ਜੀਰੀ ਲਾਈ, ਕਿੰਨਾ ਲੱਖਾਂ ਰੁਪਈਆ ਲੋਕਾਂ ਦਾ ਲੱਗਿਆ। ਇਸੇ ਤਰ੍ਹਾਂ ਹੁਣ ਫੇਰ ਟੁੱਟ ਗਈ ਹੈ, ਵੱਡਾ ਪਾੜਾ ਪਿਆ, ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ, ਖੱਜਲ ਖਵਾਰ ਲੋਕ ਹੋ ਰਹੇ ਨੇ। ਹੁਣ ਜੇ ਇੱਕ ਵਾਰ ਇੱਥੋਂ ਬਾਰਿਸ਼ ਪੈ ਗਈ, ਲੋਕਾਂ ਦਾ ਤਾਂ ਮਹੀਨਾ ਤਾਂ ਪਹਿਲਾਂ ਫੇਰ ਝੋਨਾ ਨਹੀਂ ਲੱਗਣਾ, ਲੋਕ ਹੀ ਫੇਰ ਬੰਦ ਕਰਨ ਲੱਗੇ ਹੋਏ ਨੇ। ਨਾ ਪ੍ਰਸ਼ਾਸਨ ਦਾ ਕੋਈ ਧਿਆਨ ਹੈ, ਨਾ ਜਿਹੜਾ ਗੱਪੂ ਟੋਲਾ ਹੈ, ਗੱਪੀਆਂ ਦੀ ਸਰਕਾਰ ਬਣਾਈ ਹੈ ਲੋਕਾਂ ਨੇ ਬਦਲਾਅ ਬਦਲਾਅ ਕਰਕੇ, ਨਾ ਇਹਨਾਂ ਦਾ ਕੋਈ ਧਿਆਨ ਹੈ। ਨੁਕਸਾਨ ਹੋ ਰਿਹਾ ਤਾਂ ਪੰਜਾਬੀਆਂ ਦਾ ਹੋ ਰਿਹਾ, ਕਿਸਾਨੀ ਦਾ ਹੋ ਰਿਹਾ। ਮੈਂ ਤਾਂ ਕਿਸਾਨ ਯੂਨੀਅਨ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਵੀ ਨਾਲ ਬਦਲਾਅ ਬਦਲਾਅ ਦੇ ਨਾਅਰੇ ਲਾ ਰਹੇ ਸੀਗੇ, ਆ ਕਰੋ ਹੁਣ ਬਦਲਾਅ ਦੀਆਂ ਗੱਲਾਂ, ਆਓ ਹੁਣ ਤੁਹਾਡਾ ਹੀ ਨੁਕਸਾਨ ਹੋ ਰਿਹਾ, ਸਰਕਾਰ ਨੇ ਆ ਕੇ ਕਿਸੇ ਨੇ ਬਾਂਹ ਫੜੀ ਹੈ? ਕੋਈ ਬੰਦਾ ਨਹੀਂ ਪ੍ਰਸ਼ਾਸਨ ਦਾ ਆਇਆ। ਇਹ ਇਹ ਦੇਖੋ ਨੁਕਸਾਨ ਹੈ ਤਾਂ ਕਿਸਾਨਾਂ ਦਾ ਹੈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਨੂੰ ਆਪ ਬੰਨ ਮਰਵਾਵੇ, ਉਰੇ ਆ ਕੇ ਲੋਕਾਂ ਦਾ ਧਿਆਨ ਧਿਆਨ ਕਰੇ ਤੇ ਲੋਕਾਂ ਦਾ ਖਿਆਲ ਰੱਖਿਆ ਜਾਵੇ।
ਅੱਜ ਪੰਜਾਬ ਦੇ ਹਾਲਾਤ ਇਹੋ ਜਿਹੇ ਹੋਏ ਨੇ ਕਿ ਜਿਹੜੇ ਬੰਦਿਆਂ ਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ ਸੀ, ਅੱਜ ਜਿਵੇਂ ਕਿ ਇੱਕ ਉਹਨਾਂ ਨੂੰ ਜਹਾਜ਼ ਤੇ ਬਿਠਾਤਾ ਤੇ ਸੌ ਪਰਸੈਂਟ ਹੈ ਕਿ ਉਹ ਕ੍ਰੈਸ਼ ਹੋਣੀ ਹੋਣਾ। ਅੱਜ ਆਹ ਸਾਡੇ ਪਿੰਡਾਂ ਦੇ ਵਿੱਚ ਨਹਿਰ ਟੁੱਟੀ ਹੈ, ਘੱਟੋ ਘੱਟ ਤਿੰਨ ਚਾਰ ਸੌ ਕਿੱਲਾ ਜਿਹੜਾ ਉਹ ਨੁਕਸਾਨ ਹੋਇਆ। ਲੋਕਾਂ ਨੇ ਪਹਿਲਾਂ ਪਨੀਰੀ ਬੀਜਦੇ ਨੇ, ਪਨੀਰੀ ਤੋਂ ਬਾਅਦ ਜੀਰੀ ਲਾਉਂਦੇ ਨੇ, ਕਿੰਨਾ ਔਖਾ ਹੈ ਇਹ। ਮੁੜ ਕੇ ਜਿਹੜਾ ਤਿੰਨ ਚਾਰ ਸੌ ਕਿੱਲਾ ਕਦੇ ਠੀਕ ਨਹੀਂ ਆਉਣਾ। ਤੇ ਦਾਅਵੇ ਬਹੁਤ ਵੱਡੇ ਵੱਡੇ ਨੇ ਅਖਬਾਰਾਂ 'ਚ, ਨਹਿਰੀ ਪਾਣੀ ਦਾ ਐਂ ਕਰਤਾ, ਨਹਿਰੀ ਪਾਣੀ ਦਾ ਐਂ ਕਰਤਾ। ਕੱਲਾ ਅਖਬਾਰਾਂ ਦੇ ਜਿਵੇਂ ਦਿੱਲੀ ਵਾਲੇ ਕਰਕੇ ਆਏ ਨੇ, ਉਵੇਂ ਹੁਣ ਪੰਜਾਬ 'ਚ ਵੀ ਉਹੀ ਹਾਲਾਤ ਹੈ ਕਿ ਐਡਵਰਟੀਜ਼ਮੈਂਟ ਸੌ ਕਰੋੜ ਦੀ ਤੇ ਕੰਮ ਜਿਹੜਾ ਉਹ ਦੋ ਕਰੋੜ ਦਾ। ਸੋ ਅੱਜ ਹਾਲਾਤ ਜਿਹੜੇ ਨੇ ਇਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਫੋਕੇ ਦਾਅਵਿਆਂ ਦੀ ਸਰਕਾਰ, ਜਿਹੜਾ ਦਾਅਵਾ ਇਹ ਫੋਕਾ ਨਿਕਲਿਆ। ਪਿਛਲੇ ਸਾਲ ਵੀ ਸਾਡੇ ਪਿੰਡ ਵਾਲਿਆਂ ਨੇ ਇਹ ਗੱਲ ਕੀਤੀ ਸੀ ਇਹਨਾਂ ਨੇ ਕਿ ਇਹ ਨਹਿਰ ਦੇ ਵਿੱਚ ਸਿਮ ਦਾ ਪਾਣੀ ਭਾਈ ਦਾ ਧਿਆਨ ਦੇ ਲਓ, ਪਰ ਨਹੀਂ, ਕਿਉਂਕਿ ਇਹਨਾਂ ਦੇ ਅਫਸਰ ਸਾਹਿਬਾਨ ਉਹ ਸਿਰਫ ਫੋਕੀ ਸ਼ੋਹਰਤ ਲਈ ਅਸੀਂ ਐਂ ਬਚਾਤਾ ਜੀ, ਅਸੀਂ ਆਹ ਬਚਾਤਾ ਜੀ, ਅਸੀਂ ਐਂ ਕਰਤਾ ਜੀ, ਗੱਲਾਂ ਨੇ। ਨਾ ਬਚਾ ਸਕੇ ਪੰਜਾਬ ਦਾ ਪੈਸਾ, ਪੰਜਾਬ ਦਾ ਪੈਸਾ ਇਕੱਲਾ ਡੋਬਣ ਤੇ ਲੱਗੇ ਹੋਏ ਨੇ। ਤੇ ਨਾਲ ਹੀ ਆ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਵੀ ਡੋਬਤੀਆਂ, ਤੇ ਜਿਹੜੇ ਲੋਕਾਂ ਦੀ ਇਹ ਨੁਕਸਾਨ ਹੋਇਆ, ਹੁਣ ਇਹ ਸਰਕਾਰ ਦੱਸੇ ਕਿ ਇਹਦੀ ਭਰਪਾਈ ਕਿਵੇਂ ਕਰਨਗੇ, ਕੀ ਇਹਨਾਂ ਨੂੰ ਮੁਆਵਜ਼ਾ ਕਦੋਂ ਦੇਣਗੇ। ਜਿਹੜਾ ਕਹਿੰਦਾ ਸੀ ਬੱਕਰੀ ਦਾ ਫਲਾਣੇ ਦਾ ਮੁਆਵਜ਼ਾ, ਫਲਾਣੇ ਨੁਕਸਾਨੇ ਦਾ ਮੁਆਵਜ਼ਾ, ਜਦੋਂ ਫਲੱਡ ਆਈ ਸੀ ਖਨੌਰੀ ਵਾਲੇ ਪਾਸੇ, ਉਸ ਸਮੇਂ ਵੀ ਭਗਵੰਤ ਮਾਨ ਨੇ ਬਹੁਤ ਉੱਚੀ ਉੱਚੀ ਮੁੱਖ ਮੰਤਰੀ ਨੇ ਬੋਲਿਆ ਸੀ ਕਿ ਅਸੀਂ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ। ਕੀ ਹੁਣ ਜਿਹੜਾ ਆਹ ਚਾਰ ਸੌ ਪੰਜ ਸੌ ਕਿੱਲਾ ਨੁਕਸਾਨ ਹੋਇਆ ਸਾਡੇ ਪਿੰਡਾਂ ਦਾ, ਕੀ ਇਹਦਾ ਮੁਆਵਜ਼ਾ ਜਿਹੜਾ ਉਹ ਭਗਵੰਤ ਮਾਨ ਸਾਹਿਬ ਤੁਸੀਂ ਕਦੋਂ ਐਲਾਨ ਪਹਿਲਾਂ ਕਰੋਗੇ ਕਿ ਤੁਸੀਂ ਦੇ ਕੇ ਫਿਰ ਉਦੋਂ ਬਾਅਦ ਐਲਾਨ ਕਰੋਗੇ? ਉਮੀਦ ਤਾਂ ਦੇਖੋ ਇਹ ਪੱਕੀ ਹੈ, ਕਿਉਂਕਿ ਜਿਹੜੀਆਂ ਪਿਛਲੀਆਂ ਹਲੇ ਵਾਅਦੇ ਕੀਤੇ ਜਾਂ ਪਿਛਲੇ ਅਨਾਉਂਸਮੈਂਟਸ ਨੇ ਉਹ ਨਹੀਂ ਪੂਰੀਆਂ ਹੋਈਆਂ ਤੇ ਅਗਲੀਆਂ ਕਿੱਥੋਂ ਪੂਰੀਆਂ ਹੋ ਜਾਣੀਆਂ ਨੇ। ਪਰ ਬਹੁਤ ਹੀ ਮੰਦਭਾਗਾ ਤੇ ਦੁਖਦਾਈ ਹੈ ਕਿ ਸਰਕਾਰ ਜਿਹੜੀ ਹੈ ਸਿਰਫ ਤੇ ਸਿਰਫ ਐਡਵਰਟੀਜ਼ਮੈਂਟ 'ਚ ਲੱਗੀ ਹੋਈ ਹੈ, ਗਰਾਊਂਡ ਲੈਵਲ ਤੇ ਜ਼ਮੀਨੀ ਲੈਵਲ ਤੇ ਜਿਹੜਾ ਕੰਮ ਹੈ ਉਹ ਨਹੀਂ ਹੋ ਰਿਹਾ। ਉਹਦਾ ਉਹਦੀ ਜਿਹੜਾ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹੈ ਕਿ ਆ ਨਹਿਰ ਦਾ ਜਿਹੜਾ ਟੁੱਟਣਾ ਤੇ ਨਾ ਇੰਨੇ ਲੋਕਾਂ ਦਾ ਨੁਕਸਾਨ ਹੋਣਾ, ਬਹੁਤ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਦੇ ਘਰਾਂ ਦਾ ਨੁਕਸਾਨ ਹੋਇਆ। ਸੋ ਇਹਦੀ ਜ਼ਿੰਮੇਵਾਰ ਜਿਹੜੀ ਆ ਉਹ ਪੰਜਾਬ ਦੀ ਸਰਕਾਰ।